ਜਿਹੜੀ ਭਾਰਤ ਸਰਕਾਰ ਹੈ ਜਾਂ ਫਿਰ ਭਾਰਤ ਦੇ ਲੋਕ ਹੈ, ਉਹ ਪੰਜਾਬ ਨੂੰ ਆਪਦਾ ਹਿੱਸਾ ਨਹੀਂ ਮੰਨਦੇ? ਹੁਣੇ ਅਫਗਾਨਿਸਤਾਨ ਵਿੱਚ 2 ਦਿਨ ਪਹਿਲਾਂ ਇੱਕ ਅਰਥਕੁਇਕ ਆਉਂਦਾ, ਭੂਚਾਲ ਆਉਂਦਾ, ਉਹਦੀ ਪੋਸਟ ਪ੍ਰਧਾਨ ਮੰਤਰੀ ਵੱਲੋਂ ਪਾਈ ਜਾਂਦੀ ਹੈ ਕਿ ਸਾਨੂੰ ਬਹੁਤ ਦੁੱਖ ਹੈ ਤੇ ਅਸੀਂ ਹਰ ਸੰਭਵ ਜਿਹੜੀ ਮਦਦ ਹੈ ਕਰਾਂਗੇ ਅਫਗਾਨਿਸਤਾਨ ਦੀ, ਪਰ ਪੰਜਾਬ ਦੇ ਲਈ ਇਹ ਪੋਸਟ ਕਿਉਂ ਨਹੀਂ ਪਾਈ ਗਈ? ਹੁਣ ਤੱਕ ਤੇ ਪਤਾ ਲੱਗ ਜਾਣਾ ਚਾਹੀਦਾ ਸੀਗਾ ਜੀ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਪੰਜਾਬ 'ਚ ਇਹ ਚੀਜ਼ ਹੋਈ ਹੈ। 3000 ਕਰੋੜ ਦੀ ਜਿਹੜੀ ਮੂਰਤੀ ਹੈ ਉਹ ਗੁਜਰਾਤ ਦੇ ਵਿੱਚ ਤਾਂ ਲੱਗ ਸਕਦੀ ਹੈ, ਪਰ ਜਿਨ੍ਹਾਂ ਕਿਸਾਨਾਂ ਦੀਆਂ 3 ਲੱਖ ਏਕੜ ਫਸਲਾਂ ਖਰਾਬ ਹੋ ਗਈਆਂ, ਉਹਨਾਂ ਦੇ ਪ੍ਰਤੀ ਨਾ ਕੋਈ ਹਲੇ ਤੱਕ ਅਨਾਉਂਸਮੈਂਟ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ bindisohali। ਅੱਜ ਦਿਲ ਦੇ ਵਿੱਚ ਕੁਝ ਵਿਚਾਰ ਸੀਗੇ ਜੋ ਤੁਹਾਡੇ ਨਾਲ ਸਾਂਝੇ ਕਰਨ ਲੱਗਿਆ। ਮਨ ਨਹੀਂ ਸੀਗਾ ਵੀਡੀਓ ਬਣਾਉਣ ਦਾ, ਪਰ ਮਜਬੂਰਨ ਬਣਾਉਣੀ ਪਈ, ਕਿਉਂਕਿ ਦਿਲ ਦੇ ਵਿੱਚ ਦਰਦ ਇੰਨਾ ਇਕੱਠਾ ਹੋ ਗਿਆ ਪੰਜਾਬ ਪ੍ਰਤੀ ਜਾਂ ਆਪਣੇ ਪੰਜਾਬ ਦੇ ਲੋਕਾਂ ਪ੍ਰਤੀ ਜਾਂ ਫਿਰ ਐਜ਼ ਆ ਇੱਕ ਹਿਊਮਨ ਬੀਇੰਗ, ਇਨਸਾਨੀਅਤ ਨਾਤੇ ਜੇ ਦੇਖਿਆ ਜਾਵੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ 3000 ਕਰੋੜ ਦੀ ਜਿਹੜੀ ਮੂਰਤੀ ਹੈ ਉਹ ਗੁਜਰਾਤ ਦੇ ਵਿੱਚ ਤਾਂ ਲੱਗ ਸਕਦੀ ਹੈ, ਪਰ ਜਿਨ੍ਹਾਂ ਕਿਸਾਨਾਂ ਦੀਆਂ 3 ਲੱਖ ਏਕੜ ਫਸਲਾਂ ਖਰਾਬ ਹੋ ਗਈਆਂ, ਉਹਨਾਂ ਦੇ ਪ੍ਰਤੀ ਨਾ ਕੋਈ ਹਲੇ ਤੱਕ ਅਨਾਉਂਸਮੈਂਟ ਹੁੰਦੀ ਹੈ, ਨਾ ਕੋਈ ਪੋਸਟ ਪੈਂਦੀ ਹੈ। ਬੜੇ ਦੁੱਖ ਦੀ ਗੱਲ ਹੈ ਕਿ ਸਾਡੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਸਾਡੇ ਰਿਸਪੈਕਟਡ ਹੈ, ਅਸੀਂ ਗਲਤ ਨਹੀਂ ਕਹਿੰਦੇ, ਪਰ ਉਹਨਾਂ ਦਾ ਕਿਤੇ ਨਾ ਕਿਤੇ ਹੱਕ ਬਣਦਾ, ਕਿਉਂਕਿ ਜਿਹੜੀ ਇਹ ਚੀਜ਼ ਹੋਈ ਹੈ ਉਹ ਅੱਜ ਨਹੀਂ ਹੋਈ, ਇਹ ਪਿਛਲੇ 10 ਤੋਂ 15 ਦਿਨ ਤੋਂ ਹੋ ਰਹੀ ਹੈ। ਹੁਣ ਤੱਕ ਤੇ ਪਤਾ ਲੱਗ ਜਾਣਾ ਚਾਹੀਦਾ ਸੀਗਾ ਜੀ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਪੰਜਾਬ 'ਚ ਇਹ ਚੀਜ਼ ਹੋਈ ਹੈ। ਕੀ ਗੱਲ, ਜਿਹੜੀ ਭਾਰਤ ਸਰਕਾਰ ਹੈ ਜਾਂ ਫਿਰ ਭਾਰਤ ਦੇ ਲੋਕ ਹੈ, ਉਹ ਪੰਜਾਬ ਨੂੰ ਆਪਦਾ ਹਿੱਸਾ ਨਹੀਂ ਮੰਨਦੇ? ਫਿਰ ਤਾਂ ਇਹ ਕਿਹਾ ਜਾ ਸਕਦਾ। ਜਾਂ ਫਿਰ ਜੇ ਮੰਨਦੇ ਹੋ ਤਾਂ ਪੋਸਟ ਹਾਲੇ ਤੱਕ ਕਿਉਂ ਨਹੀਂ ਪਾਈ ਗਈ, ਕਿਉਂ ਨਹੀਂ ਦੁੱਖ ਸਾਂਝਾ ਕੀਤਾ ਗਿਆ? ਹੁਣੇ ਅਫਗਾਨਿਸਤਾਨ ਵਿੱਚ 2 ਦਿਨ ਪਹਿਲਾਂ ਇੱਕ ਅਰਥਕੁਇਕ ਆਉਂਦਾ, ਭੂਚਾਲ ਆਉਂਦਾ, ਉਹਦੀ ਪੋਸਟ ਪ੍ਰਧਾਨ ਮੰਤਰੀ ਵੱਲੋਂ ਪਾਈ ਜਾਂਦੀ ਹੈ ਕਿ ਸਾਨੂੰ ਬਹੁਤ ਦੁੱਖ ਹੈ ਤੇ ਅਸੀਂ ਹਰ ਸੰਭਵ ਜਿਹੜੀ ਮਦਦ ਹੈ ਕਰਾਂਗੇ ਅਫਗਾਨਿਸਤਾਨ ਦੀ, ਪਰ ਪੰਜਾਬ ਦੇ ਲਈ ਇਹ ਪੋਸਟ ਕਿਉਂ ਨਹੀਂ ਪਾਈ ਗਈ, ਇਹ ਵੀ ਇੱਕ ਵੱਡਾ ਕਾਰਨ ਹੈ। ਅਸੀਂ ਕਿਸੇ ਸਰਕਾਰ ਦੇ ਵਿਰੁੱਧ ਨਹੀਂ ਗਏ, ਅਸੀਂ ਕਿਸੇ ਇਨਸਾਨ ਦੇ ਵਿਰੁੱਧ ਨਹੀਂ ਗਏ, ਸਾਰੇ ਸਾਡੇ ਆਪਣੇ ਭੈਣ ਭਰਾ ਏ। ਪਰ ਪੰਜਾਬ 'ਚ ਵੱਸਦੇ ਸਾਰੇ ਭੈਣ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਹੈ ਨਾ ਪੰਜਾਬੀਆਂ ਦਾ ਹੱਥ ਫੜੋ, ਕਿਉਂਕਿ ਪੰਜਾਬ ਦੀ ਜਿਹੜੀ ਮਦਦ ਆ ਉਹ ਪੰਜਾਬ ਦੇ ਲੋਕਾਂ ਨੇ ਹੀ ਕਰਨੀ ਹੈ। ਜਦੋਂ ਦੇਸ਼ 'ਚ ਕਿਤੇ ਵੀ ਆਫਤ ਆਉਂਦੀ ਹੈ ਤਾਂ ਪੰਜਾਬ ਦੇ ਲੋਕ ਪਹਿਲਾਂ ਜਾਂਦੇ ਆ ਲੰਗਰ ਲੈ ਕੇ ਜਾਂ ਲੋੜੀਂਦਾ ਸਮਾਨ ਲੈ ਕੇ, ਪਰ ਜਦੋਂ ਪੰਜਾਬ 'ਤੇ ਆਈ ਉਦੋਂ ਪੰਜਾਬ ਲਈ ਕੋਈ ਨਹੀਂ ਵੋੜਿਆ, ਕੋਈ ਨਹੀਂ ਆਇਆ। ਬੜੇ ਦੁੱਖ ਦੀ ਗੱਲ ਹੁੰਦੀ ਹੈ, ਦਿਲ ਨੂੰ ਇੱਕ ਸੱਟ ਲੱਗਦੀ ਹੈ। ਹੁਣ ਇੰਨਾ ਨੁਕਸਾਨ ਹੋ ਗਿਆ ਉੱਥੇ ਹੈ ਨਾ, ਪੰਜਾਬ 'ਚ ਆਪਾਂ ਨੇ ਦੇਖਿਆ ਹੀ ਹੈ, ਪਾਣੀ ਲੋਕਾਂ ਦੇ ਘਰਾਂ 'ਚ ਵੜ ਗਿਆ, ਲੋਕ ਬੇਘਰ ਹੋ ਗਏ, ਸਮਾਨ ਸਾਰਾ ਤਹਿਸ ਮਹਿਸ ਹੋ ਗਿਆ, ਲੋਕ ਛੱਤਾਂ 'ਤੇ ਬੈਠੇ ਹੈ। ਇਹ ਨਹੀਂ ਪਤਾ ਉਹਨਾਂ ਨੂੰ ਕਿ ਸਾਡੀ ਜ਼ਿੰਦਗੀ ਦੇ ਕਿੰਨੇ ਕੁ ਪਲ ਸਾਡੇ ਕੋਲ ਨੇ।
ਪਰ ਜਿਹੜੇ ਸਾਡੇ ਵੀਰ ਭਰਾ, ਭੈਣ, ਸਿੰਗਰ ਜਾਂ ਬਹੁਤ ਵੱਡੀਆਂ ਹਸਤੀਆਂ ਜਿਨ੍ਹਾਂ ਨੇ ਇਹ ਮਤਲਬ ਬੇੜਾ ਚੱਕਿਆ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਹੈਲਪ ਕਰਾਂਗੇ, ਉਹਨਾਂ ਦਾ ਤਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਹੀ ਹੈ। ਅਸੀਂ ਕਦੇ ਵੀ ਮੁਨਕਰ ਨਹੀਂ ਹੋਵਾਂਗੇ ਇਸ ਚੀਜ਼ ਤੋਂ, ਕਿਉਂਕਿ ਪੰਜਾਬ ਦੇ ਨਾਲ ਇੱਕ ਪੰਜਾਬੀ ਹੀ ਐਂਡ 'ਚ ਖੜ੍ਹਦਾ। ਸੋ ਉਹ ਆਪਾਂ ਨੇ ਦੇਖਿਆ ਹੀ ਹੈ। ਇਸ ਤੋਂ ਇਲਾਵਾ ਹੁਣ ਇਹ ਸਾਡੇ ਪਿੰਡ 'ਚ ਦੇਖੋ ਨਾ, ਪਾਣੀ ਚੱਲ ਰਿਹਾ ਫੁੱਲ। ਕਿਤੇ ਨਾ ਕਿਤੇ ਇਹ ਪਾਣੀ ਵੀ ਉਹ ਡੈਮਾਂ 'ਚ ਜਾਣਾ ਹੈ, ਤੁਸੀਂ ਦੇਖ ਰਹੇ ਹੋ ਪਿੱਛੇ, ਤੇ ਪਾਣੀ ਓਵਰਫਲੋ ਹੋਣਾ, ਫਿਰ ਜਾ ਕੇ ਕਿਤੇ ਨਾ ਕਿਤੇ ਪਾਣੀ ਦਾ ਜਿਹੜਾ ਨੁਕਸਾਨ ਹੈ ਪੰਜਾਬ ਨੂੰ ਝੱਲਣਾ ਪੈ ਸਕਦਾ। ਰੱਬ ਅੱਗੇ ਵੀ ਇਹੀ ਅਰਦਾਸ ਹੈ ਕਿ ਹੁਣ ਮੀਂਹ ਨਾ ਪਾਵੇ ਮਹੀਨਾ ਡੇਢ ਮਹੀਨਾ, ਤਾਂ ਕਿ ਥੋੜ੍ਹਾ ਪੰਜਾਬ ਨੂੰ ਵੀ ਸਾਹ ਆ ਸਕੇ। ਇਨਸਾਨਾਂ ਨੇ ਫਿਰ ਵੀ ਆਪਣੀਆਂ ਜਾਨਾਂ ਬਚਾ ਲਈਆਂ ਸੀਗੀਆਂ, ਜਿਵੇਂ ਕੋਠਿਆਂ 'ਤੇ ਚੜ੍ਹ ਗਏ, ਪਰ ਕੁਛ ਜਾਨਵਰ ਬੇਜ਼ੁਬਾਨ ਜਿਨ੍ਹਾਂ ਦੇ ਰੱਸੇ ਖੋਲ੍ਹਣ ਤੱਕ ਦਾ ਟਾਈਮ ਨਹੀਂ ਮਿਲਿਆ, ਇੰਨਾ ਪਾਣੀ ਆ ਗਿਆ, ਉਹ ਵਿਚਾਰੇ ਬੇਜ਼ੁਬਾਨ ਮਾਰੇ ਗਏ, ਕੁਛ ਰੁੜ੍ਹ ਗਏ, ਕੁਛ ਪਾਕਿਸਤਾਨ 'ਚ ਪਹੁੰਚ ਗਏ, ਕੁਛ ਪਾਕਿਸਤਾਨ ਦੇ ਡੰਗਰ ਇੱਧਰ ਆ ਗਏ ਖੁੱਲ੍ਹ ਕੇ। ਕਿੰਨਾ ਨੁਕਸਾਨ ਹੋਇਆ, ਉੱਧਰ ਵੀ ਨੁਕਸਾਨ ਹੋਇਆ, ਅਸੀਂ ਇਹ ਨਹੀਂ ਕਹਿੰਦੇ ਇੱਧਰ ਹੋਇਆ, ਕਿਉਂਕਿ ਪਾਣੀ ਦੀ ਜਿਹੜੀ ਮਾਰ ਹੈ ਉਹ ਕਿਸੇ ਨੂੰ ਨਹੀਂ ਬਖਸ਼ਦੀ ਬਾਈ, ਪਾਣੀ ਆਪਦਾ ਰਸਤਾ ਆਪ ਬਣਾ ਲੈਂਦਾ। ਸੋ ਪਾਣੀ ਨੇ ਇੰਨਾ ਨੁਕਸਾਨ ਕੀਤਾ, ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ। ਦਿਲ ਦੇ ਵਿੱਚ ਬਹੁਤ ਜ਼ਿਆਦਾ ਦਰਦ ਸੀਗਾ, ਤਾਂ ਕਰਕੇ ਅੱਜ ਦੋ ਬੋਲ ਜਿਹੜੇ ਤੁਹਾਡੇ ਨਾਲ ਸਾਂਝੇ ਕੀਤੇ। ਪਰ ਕਿਤੇ ਨਾ ਕਿਤੇ ਸਰਕਾਰਾਂ ਤੋਂ ਇੱਕ ਆਸ ਹੁੰਦੀ ਹੈ ਕਿ ਸਾਡੇ ਨਾਲ ਖੜ੍ਹੇ। ਇੱਕ ਪੋਸਟ ਪਾਈ ਹੁੰਦੀ ਤਾਂ ਸਾਡੇ ਲੋਕਾਂ ਨੂੰ ਹੋਰ ਹੱਲਾਸ਼ੇਰੀ ਆ ਜਾਂਦੀ, ਪਰ ਫਿਰ ਵੀ ਕੋਈ ਗੱਲ ਨਹੀਂ, ਇਹ ਰਾਜ ਭਾਗ ਹਮੇਸ਼ਾ ਸਦਾ ਨਹੀਂ ਰਹਿੰਦੇ। ਸਾਡੇ ਤਾਂ ਪੰਜਾਬ ਹਮੇਸ਼ਾ ਲੋਕਾਂ ਨਾਲ ਖੜ੍ਹਿਆ, ਰਾਜ ਭਾਗ ਲੈ ਕੇ ਦੇ ਆ ਅਸੀਂ ਤਾਂ। ਜਦੋਂ ਜਿੰਨਾ ਚਿਰ ਸਾਡੇ ਸਿਰ 'ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੱਥ ਹੈ ਦੇਸ਼ 'ਤੇ, ਪੰਜਾਬ 'ਤੇ, ਉਨਾ ਚਿਰ ਪੰਜਾਬ ਨਹੀਂ ਦਬਣਾ, ਭਾਵੇਂ ਤੁਸੀਂ ਜ਼ੋਰ ਲਾ ਲਓ, ਭਾਵੇਂ ਕੋਈ ਜ਼ੋਰ ਲਾ ਲੇ, ਚੜ੍ਹਦੀ ਕਲਾ 'ਚ ਹੈ। ਅੱਜ ਵੀ ਉੱਥੇ ਤੁਸੀਂ ਜਾਂਦੇ ਹੋ ਨਾ, ਕੁਛ ਰਿਪੋਰਟਰ ਭਰਾ ਜਾਂਦੇ ਆ, ਉਹਨਾਂ ਨੂੰ ਲੋਕ ਚਾਹ ਪਾਣੀ ਪੁੱਛਦੇ ਆ, ਹਾਲਾਂਕਿ ਆਪ ਦੇ ਖਾਣ ਲਈ ਉਹਨਾਂ ਕੋਲ ਕੁਛ ਨਹੀਂ ਬਚਿਆ, ਆਪ ਕੋਠਿਆਂ 'ਤੇ ਬੈਠੇ ਆ, ਬੇਘਰ ਹੋ ਗਏ, ਪਰ ਫਿਰ ਵੀ ਸਾਡੇ ਲੋਕ ਇਹ ਕਹਿੰਦੇ ਕਿ ਅਸੀਂ ਚੜ੍ਹਦੀ ਕਲਾ 'ਚ ਹੈ, ਕੋਈ ਗੱਲ ਨਹੀਂ, ਨਜਾਇਜ਼ ਕੋਈ ਸਮਾਨ ਨਹੀਂ ਲੈ ਰਿਹਾ, ਜਿੰਨਾ ਕੁ ਉਹਨਾਂ ਨੂੰ ਲੋੜ ਆ ਉਨਾ ਕੁ ਲੈ ਰਹੇ ਆ, ਬਾਕੀ ਕਹਿੰਦੇ ਆ ਅੱਗੇ ਦੇ ਦਿਓ, ਕੋਈ ਗੱਲ ਨਹੀਂ ਭਾਈ। ਇਹ ਸਾਡੇ ਪੰਜਾਬ ਦੀ ਖਾਸੀਅਤ ਹੈ। ਇਹ ਚੀਜ਼ਾਂ ਤੁਹਾਨੂੰ ਹੋਰ ਪਾਸੇ ਨਹੀਂ ਮਿਲਣੀਆਂ। ਪੰਜਾਬ ਦੇ ਹੱਕ 'ਚ ਕੋਈ ਸਟੇਟ ਨਹੀਂ ਹਾਲੇ ਤੱਕ ਆਈ। ਅੱਜ 2 ਸੈਪਟੈਂਬਰ ਹੋ ਗਈ, 2 ਸਤੰਬਰ ਦਾ ਦਿਨ ਹੋ ਗਿਆ, ਪਰ ਕਿੰਨੇ ਦਿਨ ਹੋ ਗਏ, 10 ਤੋਂ 15 ਦਿਨ ਹੋ ਗਏ ਇਹ ਚੀਜ਼ਾਂ ਚੱਲਦੇ ਨੂੰ। ਸੋ ਕਿਤੇ ਨਾ ਕਿਤੇ ਦੇਖਣ ਦੀ ਲੋੜ ਹੈ, ਸਮਝਣ ਦੀ ਲੋੜ ਹੈ, ਪੰਜਾਬ ਦੇ ਨਾਲ ਇੰਨਾ ਪੱਖਪਾਤ ਕਿਉਂ ਹੋ ਰਿਹਾ, ਕਿਸ ਵਜ੍ਹਾ ਕਰਕੇ ਹੋ ਰਿਹਾ, ਰੱਬ ਜਾਣਦਾ। ਕਿਸਾਨ ਇੱਕ ਉਹ ਹੈ ਜਿਹਨੇ ਅੰਨ ਪ੍ਰੋਵਾਈਡ ਕੀਤਾ ਦੇਸ਼ ਨੂੰ ਜਾਂ ਬਾਹਰਲੇ ਦੇਸ਼ਾਂ ਮਾ ਜਾਂਦਾ, ਅੰਨਦਾਤਾ ਕਿਹਾ ਜਾਂਦਾ। ਉਹਦੇ ਬਿਨਾਂ ਗੁਜ਼ਾਰੇ ਕਰਨੇ ਬਹੁਤ ਔਖੇ ਹੋ ਜਾਂਦੇ। ਹੁਣ ਜਿਹੜੀਆਂ ਉੱਥੇ ਜ਼ਮੀਨਾਂ ਦੇ ਵਿੱਚ ਬਾਈ ਇੰਨਾ ਤੁਸੀਂ ਦੇਖਿਆ ਹੜ੍ਹ ਦੇ ਕਾਰਨ ਰੇਤਾ, ਬਜਰੀ, ਇੱਟ ਲਾ ਲਓ, ਮਿੱਟੀ ਲਾ ਲਓ, ਚਿੱਕ ਲਾ ਲਓ, ਲਾ ਲਓ ਦਰਖਤ ਕਿੰਨੇ ਆ ਗਏ। ਹੁਣ ਉਹਨਾਂ ਨੂੰ ਵੀ ਜਿਹੜਾ ਹੈਗਾ ਆ ਸਫਾਈ ਕਰਨ ਨੂੰ ਬਹੁਤ ਟਾਈਮ ਲੱਗ ਜਾਣਾ, ਕਿਉਂਕਿ ਸਾਡਾ ਉਹ ਏਰੀਆ ਲਗਭਗ ਬਹੁਤ ਵੱਡੀ ਮਾਰ ਦੇ ਥੱਲੇ ਆ ਗਿਆ ਪੰਜਾਬ ਦਾ। 3 ਲੱਖ ਏਕੜ ਕਹਿਣਾ ਸੌਖਾ ਹੈ, ਉਰੇ 1 ਏਕੜ ਕਿਸੇ ਦਾ ਖਰਾਬ ਹੋ ਜੇ ਨਾ, ਬੰਦਾ ਖੁਦਕੁਸ਼ੀਆਂ ਕਰ ਲੈਂਦਾ। ਚਲੋ ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਇਹੋ ਜਿਹਾ ਕੋਈ ਕਦਮ ਸਾਡਾ ਵੀਰ ਭਾਈ ਭੈਣ ਨਾ ਚੱਕੇ। ਦੇਸ਼ ਵਿਦੇਸ਼ 'ਚ ਵਸਦੀ ਜਿਹੜੀ ਸੰਗਤ ਹੈ, ਉਹ ਪੂਰਾ ਸਹਿਯੋਗ ਕਰ ਰਹੀ ਹੈ। ਸੋ ਸਾਰੇ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਪੰਜਾਬ ਨਾਲ ਮੋਢਾ ਲਾ ਕੇ, ਮੋਢੇ ਦੇ ਨਾਲ ਮੋਢਾ ਲਾ ਕੇ ਖੜੋ। ਬਾਕੀ ਅਸੀਂ ਵੀ ਤੁਹਾਨੂੰ ਸਾਰਿਆਂ ਨੂੰ ਵਾਅਦਾ ਕਰਦੇ ਹਾਂ, ਪ੍ਰੋਮਿਸ ਕਰਦੇ ਹਾਂ ਕਿ ਜਿੰਨੀ ਵੀ ਆਪਣੀ ਫੇਸਬੁੱਕ ਆਪਣਾ ਮੋਨੀਟਾਈਜ਼ ਹੈ, ਜਿੰਨੀ ਵੀ ਫੇਸਬੁੱਕ ਤੇ ਇਹ ਮਹੀਨੇ ਦੀ ਇਨਕਮ ਹੋਏਗੀ, 1 ਸਤੰਬਰ ਤੋਂ ਲੈ ਕੇ 30 ਸਤੰਬਰ ਤੱਕ ਪੂਰੀ ਜ਼ੋਰ ਨਾਲ ਪੋਸਟਾਂ ਪਾਵਾਂਗੇ। ਵੱਧ ਤੋਂ ਵੱਧ ਜਿੰਨਾ ਵੀ ਹੋਊਗਾ ਸਾਰਾ ਹੜ੍ਹ ਪ੍ਰਭਾਵਿਤ ਲੋਕਾਂ ਦੇ ਲੇਖੇ ਲਾਇਆ ਜਾਊਗਾ, ਉਹਨਾਂ ਨੂੰ ਦਿੱਤਾ ਜਾਊਗਾ, ਪਲੱਸ ਆਪਦੀ ਸੈਲਰੀ ਚੋਂ ਵੀ ਆਪਦਾ ਦਸਵੰਧ ਕੱਢ ਕੇ ਜਿਹੜਾ ਲੋਕਾਂ ਨੂੰ ਦਿਆ ਜਾਊਗਾ, ਹੜ੍ਹ ਪ੍ਰਭਾਵਿਤ ਲੋਕਾਂ ਨੂੰ। ਤਾਂ ਕਿ ਅਸੀਂ ਇਹ ਨਹੀਂ ਕਹਿੰਦੇ ਕਿ ਸਾਡੇ ਜਿਹੜੇ ਦਸਵੰਧ ਨਾਲ ਜਾਂ ਫਿਰ ਇਨਕਮ ਦੇ ਨਾਲ ਉਹਨਾਂ ਦੇ ਘਰ ਬਣ ਜਾਣੇ, ਪਰ ਇਹ ਹੈ ਕਿ ਔਖੇ ਟਾਈਮ 'ਚ ਕਿਤੇ ਨਾ ਕਿਤੇ ਉਹਨਾਂ ਨੂੰ ਇਸ ਚੀਜ਼ ਦਾ ਸਾਥ ਮਿਲ ਸਕਦਾ ਮਾੜਾ ਮੋਟਾ। ਸੋ ਦੱਬ ਕੇ ਇੱਕ ਵਾਰ ਤੁਸੀਂ ਬਾਈ ਸ਼ੇਅਰ ਵੀ ਕਰਿਓ, ਕਮੈਂਟ ਵੀ ਕਰਿਓ। ਪਰ ਸਰਕਾਰਾਂ ਅੱਗੇ ਬੇਨਤੀ ਹੈ ਕਿ ਤੁਹਾਡੇ ਤੋਂ ਬਹੁਤ ਆਸ ਸੀਗੀ, ਸੈਂਟਰ ਸਰਕਾਰ ਨੇ ਹਾਲੇ ਤੱਕ ਕੋਈ ਪੋਸਟ ਨਹੀਂ ਪਾਈ। ਜੇ ਗੁਜਰਾਤ 'ਚ ਇਹ ਚੀਜ਼ ਹੋਈ ਹੁੰਦੀ, ਹੁਣ ਨੂੰ ਸ਼ਾਇਦ ਤੁਸੀਂ ਹੈਲੀਕਾਪਟਰਾਂ ਦੇ ਉੱਪਰ ਬੈਠ ਕੇ ਸਰਵੇ ਕਰਦੇ ਹੁੰਦੇ ਤੇ ਹਰ ਇੱਕ ਚੀਜ਼ ਜਿਹੜੀ ਸੰਭਵ ਮਦਦ ਕਰਦੇ। ਪਰ ਫਿਲਹਾਲ ਕੁਛ ਐਸਾ ਪੰਜਾਬ ਦੇ ਲਈ ਨਹੀਂ ਹੋਇਆ। ਪੰਜਾਬ ਦੇ ਨਾਲ ਹਮੇਸ਼ਾ ਧੱਕਾ ਹੁੰਦਾ ਹੋਇਆ, ਧੱਕਾ ਹੋਇਆ। ਪੰਜਾਬ ਦੇ ਹਿੱਸੇ ਜਾਂ ਤਾਂ ਹੜ੍ਹਾਂ ਦਾ ਪਾਣੀ ਆਇਆ, ਜਦੋਂ ਪਾਣੀ ਗਰਮੀਆਂ 'ਚ ਲੋੜ ਹੁੰਦੀ ਆ, ਉਦੋਂ ਹਰਿਆਣਾ, ਪੰਜਾਬ, ਰਾਜਸਥਾਨ ਕਹਿੰਦਾ ਸਾਨੂੰ ਪਾਣੀ ਦੀ ਲੋੜ ਹੈ, ਪਰ ਅੱਜ ਕੋਈ ਵੀ ਪਾਣੀ ਲੈਣ ਦੇ ਹੱਕ 'ਚ ਨਹੀਂ ਗਾ। ਅੱਜ ਕਹਿੰਦੇ ਸਾਨੂੰ ਪਾਣੀ ਦੀ ਲੋੜ ਨਹੀਂ। ਸੋ ਇਹ ਦੁੱਖ ਪੰਜਾਬ ਨੂੰ ਝੱਲਣੇ ਪੈਣੇ ਆ। ਪੰਜਾਬ ਹਮੇਸ਼ਾ ਝੱਲਦਾ ਆਇਆ ਤੇ ਪੰਜਾਬ ਕਦੇ ਦਬਦਾ ਨਹੀਂ ਗਾ। ਅਸੀਂ ਹਿੱਕ ਡਾਹ ਕੇ ਪੰਜਾਬ ਦੇ ਨਾਲ ਖੜੇ ਆ ਤੇ ਮਰਦੇ ਦਮ ਤੱਕ ਖੜੇ ਰਵਾਂਗੇ, ਜਿੰਨਾ ਹੋ ਸਕੇ ਉਨਾ ਸਪੋਰਟ ਕਰਾਂਗੇ। ਬਾਕੀ ਸਾਡੇ ਸਾਰੇ ਭੈਣ ਭਰਾ ਚੜ੍ਹਦੀ ਕਲਾ ਵਿੱਚ ਰਹੋ, ਇਹੀ ਆਸ ਕਰਦੇ ਹਾਂ ਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਮਹਿਫੂਜ਼ ਰੱਖੇ। ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਲਾਈਕ ਤੇ ਕਮੈਂਟ ਸ਼ੇਅਰ ਕਰਿਓ ਤਾਂ ਕਿ ਅੱਗੇ ਵੀ ਇਹ ਚੀਜ਼ ਲੋਕਾਂ ਤੱਕ ਪਹੁੰਚ ਸਕੇ ਤੇ ਅਸੀਂ ਜਿੰਨਾ ਹੋ ਸਕੀਏ ਆਪਣੇ ਭੈਣ ਭਰਾਵਾਂ ਦੀ ਮਦਦ ਕਰਵਾ ਸਕੀਏ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਤੋਂ। ਸੋ ਦਿਲ ਵਿੱਚ ਦਰਦ ਸੀਗਾ ਬਾਈ, ਤਾਂ ਵੀਡੀਓ ਪਾਤੀ। ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਆਪਣਾ bindisohali। Waheguru ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ।